ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਭਿੰਦੇ ਤੋਂ ਆਪਾਂ ਦੋ ਨਗ ਦਿਖਾ ਰਹੇ ਹਾਂ, ਇੱਕ ਮਿੱਤਰੋ ਤਾਜੀ ਸੂਈ ਆ, ਇੱਕ ਸੂਣ ਵਾਲੀ ਆ, ਦੋਨੇ ਜਰਸੀ ਕ੍ਰੋਸ ਨੇ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ ਤੇ ਕਿੰਨਾ ਜਿਹੜਾ ਦੁੱਧ ਤਿਆਰ ਆ, ਉਹਦੇ ਕਿੰਨੇ ਦਿਨ ਬਾਕੀ ਆ, ਕੀ ਕੀ ਰੇਟ ਆ। ਹਾਂ ਬਾਈ ਭਿੰਦੇ, ਕੀ ਹਾਲ ਚਾਲ ਹੈ?
ਠੀਕ ਆ ਬਾਈ ਡਾਕਟਰ, ਕੀ ਹਾਲ ਆ? ਸਤਿ ਸ੍ਰੀ ਅਕਾਲ।
ਠੀਕ ਹੈ ਸਿੱਧਾ ਜੀ?
ਹਾਂਜੀ, ਵਧੀਆ ਬਾਈ।
ਓਕੇ, ਅੱਜ ਆਪਣੇ ਕੋਲ ਵੈਸੇ ਤਾਂ ਦੋ ਨਗ ਆ ਹਨਾ?
ਹਾਂਜੀ।
ਇੱਕ ਸਾਈਡ ਤੇ ਬੈਠੀ ਆ।
ਉਹ ਬਾਈ ਡਾਕਟਰ ਬਿਮਾਰ ਹੋ ਗਈ।
ਠੀਕ ਹੈ।
ਹਾਂ, ਉਹ ਫਿਰ ਆਪਾਂ ਦੇ ਨਹੀਂ ਸਕਦੇ ਹਨਾ ਉਹਦੀ ਵੀਡੀਓ।
ਹਾਂ ਹਾਂ, ਜਿੰਨੇ ਚਿਰ ਸੈੱਟ ਨਹੀਂ ਹੁੰਦੀ।
ਹਾਂ, ਜਿੰਨਾ ਚਿਰ ਸਹੀ ਨਹੀਂ ਹੁੰਦੀ ਉਨਾ ਚਿਰ ਆਪਾਂ ਦਿੰਦੇ ਨਹੀਂ ਕਿਸੇ ਨੂੰ।
ਠੀਕ ਹੈ।
ਹਾਂ,
ਦੁੱਧ ਕਿੰਨਾ ਕਰਾਈ ਸੀ ਉਹ?
ਉਹਦੇ ਥੱਲੇ ਦੁੱਧ 10 ਕਿਲੋ ਸੀਗਾ।
ਠੀਕ ਹੈ, ਸੂਈ ਸੀ।
ਸੂਈ ਸੀਗੀ ਜਦੋਂ, ਉਦੋਂ 10 ਕਿਲੋ ਦੁੱਧ ਸੀਗਾ।
ਹਾਂ, ਚਲੋ ਹੋ ਜੂਗੀ ਠੀਕ ਆ, ਤੇ ਕੋਸ਼ਿਸ਼ ਰੱਖੋ।
ਹਾਂ ਹਾਂ।
ਹੁਣ ਆਪਾਂ ਪਹਿਲੇ ਨੰਬਰ ਤੇ ਜਿਹੜੀ ਆਪਾਂ ਗੱਲ ਕਰਦੇ ਹਾਂ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਡਾਕਟਰ, ਸੀਲ ਸਾਊ ਆ, ਭਾਵੇਂ ਦੋਨੇ ਪਾਸੇ ਬਹਿ ਕੇ ਚੋਈ ਚੱਲੇ ਬੰਦਾ, ਕੋਈ ਚੱਕਰ ਵਾਲੀ ਗੱਲ ਨਹੀਂ, ਜਿੰਨੀ ਕਹਦੇ ਉਨੀ ਸੀਲ ਆ,
ਦੂਜਾ ਸੂਆ, ਠੀਕ ਹੈ। ਓਕੇ ਓਕੇ ਜੀ, ਓਕੇ। ਥਾਲੇ ਵੀ ਦੀ ਪੂਰੀ ਸਾਫ਼ ਆ ਹਨਾ? ਕਿੰਨਾ ਕਿੰਨਾ ਕੁ ਸਹੀ ਦੁੱਧ ਹੋਊਗਾ?
ਪੂਰੀ ਸਾਫ ਆ, ਵੱਡੀ ਝੋਲੀ ਵਾਲੀ। ਦੁੱਧ ਬਈ ਹੁਣ 14 ਕਿਲੋ ਦੁੱਧ ਹੋਊਗਾ, 13 ਤੋਂ 14 ਕਿਲੋ ਖੁੱਲਾ ਦੁੱਧ ਹੈਗਾ।
14। ਠੀਕ ਹੈ, ਤੋਰੋ ਜੀ ਫਿਰ ਇਹਨੂੰ ਖੋਲ ਕੇ, ਤੋਰ ਕੇ ਦਿਖਾ ਦਿਓ।
ਹਾਂ,
ਹਾਂ, ਕਿੰਨੇ ਦਿਨ ਕਿੰਨੇ ਹੋ ਗਏ ਉਹਨੂੰ ਸੂਈ ਨੂੰ?
ਦੁੱਧ ਪਾ ਦੂਗੀ 17 18 ਕਿਲੋ ਖੁੱਲਾ। ਇਹਨੂੰ 5-6 ਦਿਨ ਹੋ ਗਏ।
5-6 ਦਿਨ। ਬੱਚਾ ਮਗਰ?
ਬੱਚਾ ਗਾ ਬਹੁਤ ਡਬਲ ਆਗਾ ਬਈ।
ਹਾਂ, ਵੱਡਾ ਕੱਦ ਕਾਠ ਵਾਲਾ ਹਨਾ।
ਹਾਂ
ਦੇਖਾ ਸਰੀਰ ਤੋਂ ਤਾਂ ਐਂ ਲੱਗਦਾ ਵੀ ਘੱਟੋ ਘੱਟ 20 ਦਿਨਾਂ ਦਾ ਹੁੰਦਾ ਹਜੇ।
ਹਾਂ, ਰਾਜੀ ਵਾਲਾ ਹੈਗਾ।
ਹਾਂ, ਚੰਗਾ ਸਮਾਂ ਵਾ।
ਪਾਣੀ ਆਇਆ
ਸੋ ਦੂਜਾ ਸੂਆ ਮਿੱਤਰੋ ਸੂਈ ਵੀ ਆ, 5-6 ਦਿਨ ਹੋ ਗਏ ਸੂਈ ਨੂੰ, 14 ਕਿਲੋ ਜਿਹੜਾ ਦੁੱਧ ਤਿਆਰ ਆ। ਥਣਲੇ ਵੀ ਦੀ ਪੂਰੀ ਸਾਫ ਆ, ਮੰਗਰ ਬੱਚਾ ਤੇ ਜਰਸੀ ਕ੍ਰੋਸ ਆਪਾਂ ਕਹਿ ਸਕਦੇ ਆ। ਤੇ ਦੁੱਧ ਇਹ ਮਿੱਤਰੋ ਕਿਲੋ 2 ਕਿਲੋ ਹੋਰ ਵੀ ਵੱਧ ਸਕਦੀ ਆ ਸਾਂਭ ਸੰਭਾਲ ਦੇ ਨਾਲ, ਪਰ ਆਪਾਂ ਜਿੰਨਾ ਹੈਗਾ ਕਿ ਆਪਾਂ ਉਨਾ ਹੀ ਕਹਿਣੇ ਆ।
ਦੁੱਧ 16 17 ਕਿਲੋ ਪਾ ਦੂ ਡਾਕਟਰ।
ਹਾਂ, ਜਿਹੜੇ ਹਿਸਾਬ ਨਾਲ ਤਿਆਰ ਆ ਹਨਾ।
ਹਾਂ, ਖੁੱਲੀ ਆ ਜਿਹੜੇ ਹਿਸਾਬ ਨਾਲ ਝੋਲੀ ਦੀ, 16 17 ਕਿਲੋ ਖੁੱਲਾ, ਭਾਵੇਂ ਦੋਨੇ ਪਾਸੇ ਬਹਿ ਕੇ ਚੋਈ ਚੱਲੇ ਬੰਦਾ।
ਹਾਂ, ਓਕੇ।
ਹਾਂ,
ਤੇ ਆਪਣਾ ਰੇਟ ਕੀ ਕਰਤਾ ਜੀ ਇਹਦਾ?
ਰੇਟ ਦਾ ਡਾਕਟਰ 55,000 ਰੁਪਇਆ ਦਾ।
55।
ਹਾਂ,
ਓਕੇ। ਤੇ ਦੂਜੇ ਨੰਬਰ ਤੇ ਸੂਣ ਵਾਲੀ ਹੈ ਨਾ, ਜਰਸੀ ਸਾਹੀਵਾਲ ਕ੍ਰੋਸ, ਤੇ ਸੂਆ ਇਹਦਾ ਜੀ?
ਇਹ ਸੂਣ ਵਾਲੀ ਆ ਬਾਈ। ਹਾਂ, ਇਹ ਵੀ ਦੂਜਾ ਸੂਆ ਹੀ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੋ ਜੂ ਪਾਸੇ, ਖੋਲ ਲਓ ਜੀ ਇਹਨੂੰ ਵੀ। ਦੂਜਾ ਸੂਆ ਸੂਣ ਵਾਲੀ ਆ, ਕਿੰਨੇ ਕੁ ਦਿਨ ਲੈ ਜੂ?
ਇਹ ਬਸ ਇੱਕ ਦੋ ਦਿਨ ਹੀ ਲਊ ਡਾਕਟਰ।
ਤਿਆਰ ਆ ਹਨਾ।
ਹਾਂ,
ਗਰਮੀ ਮਿੱਤਰੋ ਝੱਲਣ ਵਾਲੀ ਆ, ਜਿੱਥੇ ਮਰਜ਼ੀ ਬੰਨ੍ਹਦੇ ਹੋ। ਕੱਦ ਦੋਨਾਂ ਦੇ ਛੋਟੇ ਆ, ਦਰਮਿਆਨੇ ਕੱਦ ਹੈ, ਤੇ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ, ਕਿਉਂਕਿ ਕਈ ਭਰਾ।
ਇਹਦਾ ਤਾਂ ਛੋਟਾ ਡਾਕਟਰ, ਉਹਦਾ ਬਹੁਤ ਆ।
ਹਾਂ, ਉਹਦਾ ਠੀਕ ਹੈ, ਇਹਦਾ ਥੋੜ੍ਹਾ ਛੋਟਾ।
ਇਹਦਾ
ਤੇ ਕਿਉਂਕਿ ਇਹਨਾਂ ਦੇ ਮਿੱਤਰੋ ਸਾਹੀਵਾਲ ਜਰਸੀਆਂ ਦੇ ਤਕਰੀਬਨ ਜਿਹੜੇ ਹੁੰਦੀਆਂ ਨੇ, ਇਹਨਾਂ ਦੇ ਕੱਦ ਏਡੇ ਕੀ ਹੁੰਦੇ ਆ, ਆਮ ਬੰਦੇ ਨੂੰ ਪਤਾ ਹੈ। ਤੇ ਜਿਹੜੇ ਇਹ ਰੱਖਦੇ ਆ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ ਤੇ ਇੱਕ ਦੋ ਦਿਨ ਸੂਣ ਦੇ ਵਿੱਚ ਬਾਕੀ ਨੇ। ਦੁੱਧ ਕੱਢ ਦੂਗੀ 13 14 ਹਨਾ?
ਖੁੱਲਾ ਬਾਈ। ਹਾਂ, 15 16 ਕਿਲੋ ਹੀ ਪਾ ਦੂਗੀ।
ਚਲੋ 13 14 ਹੀ ਰੱਖੋ।
13 14 ਕਿਲੋ ਮੰਨ ਲਾ।
ਰੇਟ ਕੀ ਕਰਤਾ ਜੀ ਇਹਦਾ?
ਰੇਟ ਇਹਦਾ ਡਾਕਟਰ 48,000 ਰੁਪਏ ਦਾ।
ਮਾਨਦਾਨ।
ਮਾਨਤਾਨ ਕਰ ਦਾਂਗੇ ਦੋਨਾਂ ਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
8542 ਤੇ 42400।
ਹਾਂਜੀ। 80542 ਤੇ 42400 ਭਰਾ ਦਾ ਫੋਨ ਨੰਬਰ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਦੋਨੇ ਮਿੱਤਰੋ ਲੇਵੇ ਦੀਆਂ ਸਾਫ਼ ਨੇ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਧੰਨਵਾਦ।